ਚੁੱਕ ਕੇ, ਕੋਈ ਚੀਜ਼ ਵੇਚ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਅੱਜ ਘੱਟ ਫੀਸਾਂ ਦੇ ਉੱਪਰ ਗਵਰਨਮੈਂਟ ਕਾਲਜ ਗੁਰਦਾਸਪੁਰ ਜਿਹੜਾ ਸਾਰੇ ਕੋਰਸ ਜਿਹੜੇ ਨੇ ਇਲਾਕਾ ਵਾਸੀਆਂ ਨੂੰ ਦੇ ਰਿਹਾ। ਔਰ ਇਹਦੇ ਨਾਲ ਮੈਨੂੰ, ਅਸ਼ਵਨੀ ਜੀ, ਇਹ ਇਲਾਕਾ ਸਾਡਾ ਆਰਥਿਕ ਤੌਰ ਤੇ ਕਮਜ਼ੋਰ ਆ ਔਰ ਮੈਨੂੰ ਪ੍ਰਿੰਸੀਪਲ ਸਾਹਿਬ ਦੱਸ ਰਹੇ ਸਨ ਵੀ ਕਿਸੇ ਵਕਤ ਜਦੋਂ ਬੱਚਾ ਆਉਂਦਾ, ਉਹਦੇ ਕੋਲ ਭਾਵੇਂ ਬਹੁਤ ਘੱਟ ਮਾਰਜਨਲ ਫੀਸ ਆ, ਪਰ ਉਸ ਫੀਸ ਲਈ ਵੀ ਪੂਰੇ ਪੈਸੇ ਜਿਹੜੇ ਨੇ ਉਹ ਨਹੀਂ ਹੁੰਦੇ ਔਰ ਉਹਦੇ ਕਰਕੇ ਵੀ ਫਿਰ ਇਹਨਾਂ ਨੇ ਇੰਸਟਾਲਮੈਂਟਸ ਵੀ ਅਲਾਊ ਕੀਤੀਆਂ ਨੇ। ਔਰ ਮੈਨੂੰ ਇੱਕ ਗੱਲ ਦੀ ਖੁਸ਼ੀ ਆ ਕਿ ਪ੍ਰਿੰਸੀਪਲ ਸਾਹਿਬ ਦਾ ਐਟੀਟਿਊਡ ਵੀ ਇਹ ਆ ਕਿ ਮੈਂ ਬੱਚੇ ਨੂੰ ਪੈਸੇ ਖੋਣੋਂ ਦੀ ਉਹਦੀ ਪੜ੍ਹਾਈ ਨੂੰ ਸਫਰ ਨਹੀਂ ਕਰਨ ਦੇਣਾ। ਪੈਸੇ ਹੋਣ ਜਾਂ ਨਾ ਹੋਣ, ਉਹ ਬਾਅਦ ਦੀ ਗੱਲ ਆ, ਪੜ੍ਹਾਈ ਉਹਨੂੰ ਜਿਹੜੀ ਆ ਉਹ ਦੇਣੀ ਆ। ਸੋ ਇਹਦੇ ਨਾਲ ਮੈਂ ਸਮਝਦਾ ਵੀ ਆਪਾਂ ਇੱਕ ਬਹੁਤ ਵੱਡਾ ਰੋਲ ਜਿਹੜਾ ਸਮਾਜ ਦੇ ਵਧੀਆ ਬਣਾਉਣ ਵਾਸਤੇ ਅਦਾ ਕਰ ਰਹੇ ਹਾਂ। ਸੋ ਗਵਰਨਮੈਂਟ ਕਾਲਜ 'ਚ ਜਿੰਨੀ ਵਾਰੀ ਆਉਂਦਾ, ਮੈਂ ਇੱਥੋਂ ਬਹੁਤ ਵੱਡੀ ਇਨਸਪੀਰੇਸ਼ਨ ਲੈ ਕੇ ਜਾਂਦਾ, ਰੀਚਾਰਜ ਹੋ ਕੇ ਜਾਂਦਾ, ਨਵੇਂ ਆਈਡੀਆਜ਼ ਲੈ ਕੇ ਜਾਂਦਾ ਔਰ ਅੱਗੇ ਕੋਈ ਹੋਰ ਚੀਜ਼ ਦੀ ਮਿਹਨਤ ਕਰਨ ਦਾ ਵੀ ਲੋੜ ਹੋਵੇ, ਉਹ ਵੀ ਦਿਲ ਕਰਦਾ ਵੀ ਇਹਦੇ ਲਈ ਕਰੀਏ। ਸਪੋਰਟਸ ਨੂੰ ਵਧੀਆ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਬਿਲਡਿੰਗ ਜਿਹੜੀ ਸਾਡੀ ਬਹੁਤ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਸੀਗੀ, ਅੱਜ ਉਹ ਸਾਰੀ ਉਹਦੀ ਦਿੱਖ ਜਿਹੜੀ ਆ ਨਜ਼ਰ ਆਉਣੀ ਸ਼ੁਰੂ ਹੋ ਗਈ ਆ। ਔਰ ਮੈਨੂੰ ਡਾਕਟਰ ਭੱਲਾ ਕਹਿ ਰਹੇ ਸਨ ਕਿ ਅਜੇ ਤਾਂ ਸ਼ੁਰੂਆਤ ਹੈ ਜੀ, ਸਮਾਂ ਪੈ ਲੈਣ ਦਿਓ, ਹੋਰ ਵਧੀਆ ਚੀਜ਼ਾਂ ਵੀ ਸਾਹਮਣੇ ਆਉਣਗੀਆਂ। ਸੋ ਪਰਮੇਸ਼ਵਰ ਕਰੇ, ਇਹ ਮਿਆਰੀ ਸੰਸਥਾ ਸੀ ਸਾਡੇ ਇਲਾਕੇ ਦੀ, ਜਿਹੜੀ ਹੌਲੀ ਹੌਲੀ ਜਿਹਨੇ ਆਪਣਾ ਇੱਕ ਗੌਰਵਮਈ ਇਤਿਹਾਸ ਖੋ ਲਿਆ ਸੀ, ਅੱਜ ਦੁਬਾਰਾ ਅਕਾਲ ਪੁਰਖ ਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਦੁਬਾਰਾ ਰਿਸਟੋਰ ਹੋ ਰਿਹਾ। ਔਰ ਬਹੁਤ ਨਾ ਕਹਿੰਦਾ ਹੋਇਆ ਇੱਕ ਗੱਲ ਮੈਂ ਇਲਾਕਾ ਵਾਸੀਆਂ ਨੂੰ ਕਹਿੰਦਾ ਕਿ ਸਾਡੀ ਸੋਚ ਇਹ ਆ ਕਿ ਸੰਸਥਾਵਾਂ ਨੂੰ ਐਜੂਕੇਸ਼ਨਿਸਟਾਂ ਦੇ ਹਵਾਲੇ ਹੀ ਰੱਖਿਆ ਜਾਵੇ, ਸੰਸਥਾਵਾਂ ਦਾ ਰਾਜਨੀਤੀਕਰਨ ਨਾ ਕੀਤਾ ਜਾਵੇ, ਸੰਸਥਾਵਾਂ ਦੇ ਵਿੱਚ ਰਾਜਨੀਤੀ ਔਰ ਸਿਆਸਤ ਨਾ ਕੀਤੀ ਜਾਵੇ। Let educationist deal with the educational institutions, then only the institutions will grow. ਔਰ ਮੇਰਾ ਇੱਕ ਅਹਿਦ ਆ ਕਿ ਜਿੱਥੇ ਮਦਦ ਦੀ ਲੋੜ ਆ, ਉੱਥੇ ਆਪਾਂ ਹਾਜ਼ਰ ਆ, ਪਰ ਸਾਡੀ ਕੋਈ ਕਿਸੇ ਕਿਸਮ ਦੀ ਵਰਕਿੰਗ ਦੇ ਵਿੱਚ ਇੰਟਰਫੇਰੈਂਸ ਨਹੀਂ ਹੋਊਗੀ, ਤਾਂ ਕਿ ਸੰਸਥਾ ਆਪਣੇ ਆਪ ਦੇ ਵਿੱਚ ਵਿਕਸਿਤ ਹੋ ਸਕੇ। ਇਹੋ ਹੀ ਕਰਦਾ। ਔਰ ਉਹਦੇ ਨਾਲ ਇਹ ਜਦੋਂ ਸੰਸਥਾ ਵਿਕਸਿਤ ਹੋਊਗੀ, ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲੂਗੀ, ਘੱਟ ਪੈਸਿਆਂ 'ਚ ਮਿਲੂਗੀ, ਬੱਚੇ ਵਧੀਆ ਤਰੀਕੇ ਨਾਲ ਆਪਣਾ ਰੋਜ਼ਗਾਰ ਲੈ ਸਕਣਗੇ। ਸੋ ਇਹ ਸਾਰੀਆਂ ਚੀਜ਼ਾਂ ਅੱਜ ਚੰਗੀਆਂ ਲੱਗੀਆਂ ਨੇ। ਮੁਬਾਰਕ ਦਿੰਦਾ ਜੀ ਔਰ ਦਿਲ ਦੀਆਂ ਗਹਿਰਾਈਆਂ ਤੋਂ ਗਵਰਨਮੈਂਟ ਕਾਲਜ ਦੇ ਸਾਰੇ ਸਟਾਫ ਦਾ, ਭਾਵੇਂ ਉਹ ਟੀਚਿੰਗ ਆ ਜਾਂ ਨਾਨ ਟੀਚਿੰਗ ਆ, ਹੈਡਡ ਬਾਏ ਡਾਕਟਰ ਅਸ਼ਵਨੀ ਭੱਲਾ, ਵਧਾਈ ਦੇ ਪਾਤਰ ਹੋ। ਇਲਾਕੇ ਵੱਲੋਂ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।